ਮੇਰਾ ਨਾਂ ਤੇ ਜੇ ਵੀਰੋ ਵਾ, ਧੀਰੋ।
ਕਿਹੜੀ ਰੋਡ ਤੇ ਰਹਿੰਦੇ ਜੀ, ਕਿੱਥੇ ਰਹਿੰਦੇ ਜੀ?
ਧੀਰੋ। ਆ ਇਹ ਰੋਡ ਹੈਗਾ ਏ ਰੋਹੀ ਕੰਡਾ।
ਤੇ ਇੱਥੇ ਕੀ ਹੋਇਆ ਹੁਣੇ, ਗੋਲੀਆਂ ਚੱਲੀਆਂ?
ਮੈਨੂੰ ਪਤਾ ਨਹੀਂ, ਮੈਂ ਤਾਂ ਉਧਰੋਂ ਆਉਣ ਡਈ ਆ, ਮੇਰੇ ਆਉਂਦੇ ਨੂੰ ਠੰਡ ਠੰਡੌਲਾ ਹੋ ਗਿਆ। ਨਿਸ਼ਾਨ ਹੈਗੇ ਆ ਵੇ, ਆਹ ਨਿਸ਼ਾਨ ਆ ਤੇ ਪਰ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਕਿਹੜੀ ਗੱਲੋਂ ਹੋਈ ਆ ਤੇ ਕੀ ਆ ਤੇ ਲੜਾਈ ਹੋਣੀ।
ਆ ਹਾਂ,
ਮੈਂ ਤੇ ਆਈ ਆ ਉਧਰੋਂ ਭੱਜੀ ਬਾਅਦ ਚ।
ਹੂੰ ਉਦਾਂ ਇੱਥੇ ਤੁਸੀਂ ਕੰਮ ਕਰਦੇ ਪਏ ਸੀ ਮੋੜ ਤੇ?
ਗਗਨਦੀਪ। ਹਾਂਜੀ।
ਤੇ ਕੀ ਹੋਇਆ ਇੱਥੇ ਹੁਣੇ?
ਇਹ ਤੇ ਫਾਇਰਿੰਗ ਹੋਈ।
ਕਿੰਨੇ ਕੁ ਗੋਲੀਆਂ ਚੱਲੀਆਂ?
ਦੋ ਤਿੰਨ ਚਲੇ।
ਤੇ ਕੌਣ ਸੀ ਮੁੰਡੇ, ਕਿੱਦਾਂ ਇਹੀ
ਨਾਂ ਦਾ ਨਹੀਂ ਆਪਣਾ ਪਤਾ ਕੋਈ।
ਆਏ, ਕਾਹਤੇ ਸੀਗੇ?
ਤੁਰ ਕੇ।
ਕਿੰਨੇ ਕੁ ਵਜੇ ਦਾ ਸਮਾਂ ਇਹ ਗੋਲੀਆਂ ਚੱਲੀਆਂ?
ਹੁਣੇ ਦਸ ਪੰਦਰਾਂ ਮਿੰਟ ਹੋ ਚਲੇ।
ਇਹ ਰੋਡ ਕਿਹੜੀ ਜਗ੍ਹਾ, ਇਹ ਰੋਡ ਕਿਹੜੀ ਹੈ?
ਕਾਜੀਕੋਟ ਰੋਡ।
ਕਾਜੀਕੋਟ ਰੋਡ ਤੇ।
ਇਹ ਸਾਹਮਣੇ ਅੰਨ੍ਹੇਵਾਹ ਫਾਇਰਿੰਗ ਕਰਤੀ ਉਹਨਾਂ ਨੇ?
ਆਨੇ।
ਤੇ ਫਿਰ ਪੁਲਿਸ ਨੂੰ ਕਿੰਨੇ ਦੱਸਿਆ ਫਿਰ ਇਹਦੇ?
ਪੁਲਿਸ ਨੂੰ ਆਪੇ ਪਤਾ ਲੱਗਾ ਜੀ।
ਪਤਾ ਲੱਗਾ। ਵੈਸੇ ਮਾਹੌਲ ਮਾੜਾ ਤਰਨ ਤਾਰਨ ਦਾ, ਜਿੱਦਾਂ ਦਾ ਸ਼ਰੇਆਮ ਗੋਲੀਆਂ ਚਲਾ ਗਏ।
ਹਾਂਜੀ। ਸ਼ਰੇਆਮ ਤੁਹਾਨੂੰ ਪਤਾ ਹੀ ਹੈ ਮਾਹੌਲ ਚਾਲ।
ਆਵਾਜਾਈ
ਆਵਾਜਾਈ ਹੈਗੀ, ਬੰਦ ਹੋ ਗਈ ਸੀ ਉਦੋਂ ਫਿਰ।
ਆਵਾਜਾਈ ਹੈਗੀ।
ਹਾਂ, ਆਵਾਜਾਈ ਹੈਗੀ ਉੱਦਾਂ।
ਤਾਂ ਹੈਗੀ ਹੈਗੀ ਬੰਦ ਹੋ ਗਈ ਆਵਾਜਾਈ।
ਹਾਂ, ਪਰ ਏਦਾਂ ਲੱਗਦਾ ਖਤਰੇ ਵਾਲਾ ਕੰਮ ਆ ਜਿੱਦਾਂ ਗੋਲੀਆਂ ਚੱਲ ਗਈਆਂ ਸ਼ਰੇਆਮ।
ਹੋਰ ਚੱਲੀ ਹੋ ਸਕਦੀਆਂ ਵੀ ਕੰਮ ਕਰਨ ਦੇ ਉਹਨਾਂ ਦੇ ਵੈਸੇ ਤਾਂ ਕਰਕੇ।
ਠੀਕ ਆ। ਨੇ ਆ ਤਰਨ ਤਾਰਨ ਰੋਹੀ ਤੇ ਜਿਹੜੀ ਫਾਇਰਿੰਗ ਹੋਈ ਹੈ ਜੀ, ਉਸ ਨੂੰ ਲੈ ਕੇ ਕੀ ਜਾਣਕਾਰੀ?
ਇਹਦੇ ਬਾਰੇ ਹੁਣੇ ਰੀਸੈਂਟਲੀ ਇੱਕ ਆਈ ਹੈ ਇਨਫੋਰਮੇਸ਼ਨ, ਦੇਖ ਰਹੇ ਹਾਂ ਮੌਕੇ ਤੇ ਸਾਰਾ ਵੈਰੀਫਾਈ ਕਰ ਰਹੇ ਹਾਂ, ਜੋ ਵੀ ਇਹਦੇ 'ਚ ਬਣਿਆ ਕਾਰਵਾਈ ਕੀਤੀ ਜਾਊਗੀ।
ਹੂੰ ਸਰ, ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਹੋਈ ਹੈ ਜੀ ਉੱਥੇ?
ਹਾਂਜੀ, ਪਹੁੰਚ ਗਏ ਜੀ, ਸਾਰੇ ਪਹੁੰਚ ਗਏ, ਐਸ ਐਚ ਓ ਸਾਹਿਬ ਵੀ ਉੱਥੇ ਨੇ।
ਅਹ,
ਹਾਂ, ਉੱਥੇ ਹੀ ਜਾ ਰਹੇ ਆ ਸਾਰੇ, ਦੇਖ ਕੇ ਸਾਰਾ ਵੈਰੀਫਾਈ ਕਰ ਰਹੇ ਆ।
ਠੀਕ ਹੈ ਸਰ, ਧੰਨਵਾਦ।